ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੋ ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਪੂਰੇ ਵਿਸ਼ਵ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸ੍ਰੀ ਹਰਗੋਬਿੰਦਗੜ੍ਹ ਸਾਹਿਬ, ਮੋਰਿੰਡਾ ਰੋਡ, ਕੁਰਾਲੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸੋ ਜਿਸ ਗੁਰਦੁਆਰੇ ਦਾ ਨਾਮ ਵੀ ਸ੍ਰੀ ਗੁਰੂ ਹਰਗੋਬਿੰਦਗੜ੍ਹ ਸਾਹਿਬ ਹੈ, ਇੱਥੇ ਵੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਇੱਥੇ ਭੋਗ ਪਾਏ ਗਏ ਨੇ, ਕੀਰਤਨ ਕੀਤੇ ਗਏ ਨੇ, ਲੰਗਰ ਪ੍ਰਸ਼ਾਦੇ ਵੀ ਚੱਲ ਰਹੇ ਨੇ, ਛਬੀਲਾਂ ਵੀ ਲੱਗੀਆਂ ਹੋਈਆਂ ਨੇ। ਤੇ ਆਓ ਤੁਹਾਨੂੰ ਇੱਥੋਂ ਦੀ ਪੂਰੀ ਜਾਣਕਾਰੀ ਦਿਖਾਉਂਦੇ ਹਾਂ ਅਤੇ ਜੋ ਛੋਟੇ ਛੋਟੇ ਬੱਚੇ ਇੱਥੇ ਸੇਵਾ ਕਰ ਰਹੇ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ।
ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਮਹਾਪੁਰਸ਼ਾਂ ਦੇ ਦਰਬਾਰ ਵਿੱਚ ਅੱਜ ਬੈਠੀਆਂ ਸੰਗਤਾਂ ਪਿਆਰੀਆਂ ਨੇ। ਇੱਥੋਂ ਰਾਜ ਭਾਗ ਮਿਲਦਾ ਹੈ, ਨਾਲੇ ਦੁੱਧ ਪੁੱਤ ਧਨ ਮਿਲਦਾ ਹੈ, ਨਾਲੇ ਮਿਲਦੀਆਂ ਸਰਦਾਰੀਆਂ ਨੇ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀਆਂ ਪ੍ਰਕਾਸ਼ ਪੁਰਬ ਦੀਆਂ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਆਓ, ਕਹਿਣ ਨੂੰ ਤਾਂ ਇਤਿਹਾਸ ਬਹੁਤ ਲੰਬਾ ਹੈ, ਪਰ ਦੋ ਕਵਿਤਾਵਾਂ ਕਹਿ ਜਾਣੀਆਂ ਇਤਿਹਾਸ ਦੇ ਵਿੱਚੋਂ, ਸੰਗਤ ਸਰਵਣ ਕਰਦੇ ਹੀ ਜਾਇਓ ਜੀ। ਭਲਿਆਂ ਪੁਰਸ਼ਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਭਲਿਆਂ ਪੁਰਸ਼ਾਂ ਦੀਆਂ ਯਾਦਾਂ, ਭਲਿਆਂ ਪੁਰਸ਼ਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਭਲਿਆਂ ਪੁਰਸ਼ਾਂ ਦੀਆਂ ਯਾਦਾਂ। ਜ਼ਿੰਦਗੀ ਦਾ ਸਫ਼ਰ ਆਦਮੀ, ਜ਼ਿੰਦਗੀ ਦਾ ਸਫ਼ਰ ਆਦਮੀ ਲਿਖਿਆ ਜੋ ਕਰਦਾ ਹੈ, ਜ਼ਿੰਦਗੀ ਦਾ ਸਫ਼ਰ ਆਦਮੀ ਲਿਖਿਆ ਜੋ ਕਰਦਾ ਹੈ, ਘੜਿਆ ਜੋ ਫੁੱਟਦਾ ਵੀ ਹੈ, ਜੰਮਿਆ ਜੋ ਮਰਦਾ ਹੈ, ਘੜਿਆ ਜੋ ਫੁੱਟਦਾ ਵੀ ਹੈ, ਜੰਮਿਆ ਜੋ ਮਰਦਾ ਹੈ। ਇਸ ਦੀ ਨੇਕੀ ਦੀਆਂ ਸਿਖਰਾਂ, ਇਸ ਦੀ ਨੇਕੀ ਦੀਆਂ ਸਿਖਰਾਂ ਚਾਹੇ ਨਾ ਢਹਿਣਗੀਆਂ, ਭਲਿਆਂ ਪੁਰਸ਼ਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਭਲਿਆਂ ਪੁਰਸ਼ਾਂ ਦੀਆਂ ਯਾਦਾਂ। ਹਰਗੋਬਿੰਦ।
ਮਹਾਰਾਜ ਜੀ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ। ਹਰਗੋਬਿੰਦ ਮਹਾਰਾਜ ਜੀ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ। ਗੁਰੂ ਪੀਰਾਂ ਜੀ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ। ਗੁਰੂ ਪੀਰਾਂ ਜੀ ਦੀਆਂ ਯਾਦਾਂ। ਬੁਰਿਆਂ ਦੀ ਛਿੜੇ ਕਹਾਣੀ, ਬੁਰਿਆਂ ਦੀ ਛਿੜੇ ਕਹਾਣੀ, ਸਾਊ ਦਿਲ ਚਿੜਦਾ ਹੈ। ਧਰਮੀ ਦਾ ਕਿੱਸਾ ਪਰ ਇਹ ਹਰ ਥਾਂ ਤੇ ਛਿੜਦਾ ਹੈ। ਧਰਮੀ ਦਾ ਕਿੱਸਾ ਪਰ ਇਹ ਹਰ ਥਾਂ ਤੇ ਛਿੜਦਾ ਹੈ। ਸਾਰਾ ਹੀ ਜੀਵਨ ਜਿਸਨੇ ਲੋਕਾਂ ਲਈ ਹੰਢਿਆ ਹੈ। ਸਾਰਾ ਹੀ ਜੀਵਨ ਜਿਸਨੇ ਲੋਕਾਂ ਲਈ ਹੰਢਿਆ ਹੈ। ਜਿਸਨੇ ਤੂਫਾਨ ਵੀ ਲਿਆ, ਚਾਨਣ ਹੀ ਵੰਡਿਆ ਹੈ। ਜਿਸਨੇ ਤੂਫਾਨ ਵੀ ਲਿਆ, ਚਾਨਣ ਹੀ ਵੰਡਿਆ ਹੈ। ਰਹਿੰਦੀ ਦੁਨੀਆ ਤੱਕ, ਰਹਿੰਦੀ ਦੁਨੀਆ ਤੱਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀਆਂ ਯਾਦਾਂ ਹੀ ਰਹਿਣਗੀਆਂ। ਨਸਲਾਂ ਜੋ ਆਉਣ ਵਾਲੀਆਂ, ਨਸਲਾਂ ਜੋ ਆਉਣ ਵਾਲੀਆਂ, ਗੁਰੂਆਂ ਦਾ ਨਾਂ ਲੈਣਗੀਆਂ। ਭਲਿਆਂ ਪੁਰਸ਼ਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ। ਭਲਿਆਂ ਪੁਰਸ਼ਾਂ ਦੀਆਂ ਯਾਦਾਂ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ।
ਕੀ ਨਾਮ ਹੈ?
ਅਮਿਤ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰ ਰਹੇ ਹੋ, ਪ੍ਰਸ਼ਾਦੇ ਵਰਤਾ ਰਹੇ ਹੋ। ਸੋ ਅੱਜ ਕੀ ਹੈ ਗੁਰਦੁਆਰਾ ਸਾਹਿਬ?
ਅੱਜ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਪੁਰਬ ਹੈ।
ਹਾਂ, ਉਹਨਾਂ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਇਸ ਗੁਰਦੁਆਰੇ ਦਾ ਨਾਮ ਵੀ ਉਹਨਾਂ ਦੇ ਨਾਮ ਤੇ ਹੀ ਹੈ ਨਾ?
ਹਾਂਜੀ।
ਸੋ ਸੇਵਾ ਅੱਗੇ ਵੀ ਤੁਸੀਂ ਕਰਦੇ ਹੁੰਦੇ ਆ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਤਰਨਜੋਤ ਸਿੰਘ।
ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰ ਰਹੇ ਹੋ?
ਹਾਂਜੀ।
ਜਲ ਵਰਤਾ ਰਹੇ ਆ?
ਹਾਂਜੀ।
ਕਦੋਂ ਲੱਗੇ ਸੀਗੇ ਸੇਵਾ ਕਰਨ?
ਅਸੀਂ ਥੋੜ੍ਹੀ ਦੇਰ ਪਹਿਲਾਂ ਆਏ ਸੀ ਜੀ।
ਓਕੇ, ਅੱਜ ਪਤਾ ਕੀ ਹੈ?
ਹਾਂਜੀ।
ਕੀ ਹੈ?
ਅੱਜ ਜੀ ਜਨਮ ਦਿਨ ਹੈ।
ਕਿਹਦਾ ਜਨਮ ਦਿਨ ਹੈ?
ਸ਼੍ਰੀ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ।
ਦਿਨ ਹੈ? ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਨਾਂ ਹੈ?
ਪਵਨਵੀਰ ਸਿੰਘ ਜੀ।
ਸੇਵਾ ਕਰ ਰਹੇ ਫਿਰ ਅੱਜ?
ਹਾਂਜੀ।
ਅੱਛਾ, ਅੱਗੇ ਵੀ ਸੇਵਾ ਕਰਦੇ ਹੁੰਦੇ ਆ?
ਹਾਂਜੀ, ਕਰਦੇ ਹੁੰਦੇ ਜੀ।
ਓਕੇ, ਕਿਹਦਾ ਜਨਮ ਦਿਨ ਹੈ?
ਹਰਗੋਬਿੰਦ ਸਾਹਿਬ ਜੀ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਹੈ ਬੇਟਾ?
ਅਵਲੀਨ ਕੌਰ।
ਅੱਜ ਤੁਸੀਂ ਇਹ ਭਾਂਡੇ ਵਰਤਾ ਰਹੇ ਹੋ, ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰ ਰਹੇ ਹੋ। ਅੱਜ ਪ੍ਰਕਾਸ਼ ਪੁਰਬ ਕਿਹਦਾ ਹੈ, ਪਤਾ?
ਹਾਂਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦਾ।
ਓਕੇ, ਸੋ ਇਸ ਗੁਰਦੁਆਰਾ ਸਾਹਿਬ ਦਾ ਨਾਮ ਕਿਹਨਾਂ ਦੇ ਨਾਮ ਤੇ ਹੈ?
ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ।
ਹਾਂ, ਸੋ ਉਹਨਾਂ ਦੇ ਨਾਂ ਤੇ ਹੀ ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈ ਤੇ ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮੇਰਾ ਦਲਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਵੀ ਪਾਏ ਗਏ ਨੇ ਅਤੇ ਲੰਗਰ ਵੀ ਚੱਲ ਰਹੇ ਨੇ, ਤੁਸੀਂ ਸੇਵਾ ਵੀ ਕਰ ਰਹੇ ਹੋ ਲੰਗਰ ਦੀ। ਅੱਜ ਕੀ ਹੈ, ਮਤਲਬ ਕਿ ਕਿਉਂ ਅੱਜ ਇਹ ਭੋਗ ਪਾਏ ਗਏ ਨੇ?
ਅੱਜ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦਾ ਗੁਰਗੱਦੀ ਦਿਵਸ ਹੈ, ਉਹਨਾਂ ਦੇ ਦਿਵਸ ਦੀ, ਉਹਨਾਂ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਭੋਗ ਪਾਇਆ। ਅਸੀਂ ਵੱਧ ਤੋਂ ਵੱਧ ਚਾਹੁੰਦੇ ਕਿ ਜਿਹੜੇ ਨੌਜਵਾਨ ਨੇ ਜਿਹੜੇ ਸਿੱਖੀ ਤੋਂ ਦੂਰ ਜਾ ਰਹੇ, ਸਿੱਖੀ ਵੱਲ ਜੁੜਨ, ਤਾਂ ਕਰਕੇ ਅਸੀਂ ਅੱਜ ਗੁਰੂ ਘਰ ਵਿੱਚ ਪ੍ਰੋਗਰਾਮ ਰੱਖਿਆ ਤੇ ਲੰਗਰ ਸਜਾਏ ਗਏ ਨੇ। ਜਿਹੜੇ ਵੀ ਸੰਗਤ ਆਉਂਦੀ, ਅਸੀਂ ਲੰਗਰ ਛਕਾਉਂਦੇ ਹਾਂ।
ਓਕੇ।
ਹਾਂਜੀ।
ਸੋ ਅੱਜ ਇੱਕ ਹੋਰ ਵੀ ਜਨਮ ਦਿਨ ਹੈ ਕਿਸੇ ਦਾ।
ਹਾਂ, ਭਗਤ ਕਬੀਰ ਜੀ ਦਾ ਵੀ ਹੈ ਮੇਰੇ ਹਿਸਾਬ ਨਾਲ।
ਹਾਂਜੀ। ਦਾ ਵੀ ਜਨਮ ਦਿਨ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਪਾਏ ਗਏ ਨੇ ਅਤੇ ਪ੍ਰਸ਼ਾਦੇ ਲੰਗਰ ਵੀ ਚੱਲ ਰਹੇ ਨੇ। ਸੋ ਕੀ ਕਹਿਣਾ ਤੁਹਾਡਾ ਅੱਜ ਜੋ ਇਹ ਪ੍ਰਕਾਸ਼ ਪੁਰਬ?
ਅੱਜ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਕਬੀਰ ਜਯੰਤੀ ਵੀ ਅੱਜ, ਉਸ ਕਰਕੇ ਗੁਰਦੁਆਰਾ ਸਾਹਿਬ ਵਿੱਚ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਸਾਰਿਆਂ ਨੂੰ, ਸੰਗਤ ਨੂੰ। ਲੰਗਰ ਚੱਲ ਰਹੇ ਨੇ ਤੇ ਸਾਰੀ ਸੰਗਤ ਸੇਵਾ ਕਰ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬੇਟਾ?
ਮਨਕੀਰਤ ਕੌਰ।
ਓਕੇ, ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋ, ਪਹਿਲਾਂ ਵੀ ਗੁਰਦੁਆਰਾ ਸਾਹਿਬ ਆਉਂਦੇ ਹੁੰਦੇ ਆ?
ਹਾਂਜੀ।
ਸੇਵਾ ਵੀ ਕਰਦੇ ਹੁੰਦੇ ਆ?
ਹਾਂਜੀ।
ਅੱਛਾ, ਅੱਜ ਪਤਾ ਕੀ ਹੈ?
ਗੁਰਪੁਰਬ ਹੈ।
ਹਾਂ, ਕਿਹਨਾਂ ਦਾ ਗੁਰਪੁਰਬ ਹੈ?
ਗੁਰੂ ਛੇਵੇਂ ਪਾਤਸ਼ਾਹੀ ਜੀ, ਗੁਰੂ ਹਰਗੋਬਿੰਦ ਜੀ ਦਾ ਪ੍ਰਕਾਸ਼ ਪੁਰਬ ਹੈ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬੇਟਾ?
ਬਰਜਿੰਦਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋ, ਤੁਸੀਂ ਆਏ ਕਿੱਥੋਂ ਆਏ ਵੈਸੇ?
ਵਾਹਿਗੁਰੂ ਜੀ ਕੀ ਫਤਿਹ। ਹੁਸ਼ਿਆਰਪੁਰ ਤੋਂ ਆਏ ਜੀ।
ਹੁਸ਼ਿਆਰਪੁਰ ਤੋਂ ਆਏ ਆ। ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹੁੰਦੇ ਆ?
ਹਾਂਜੀ।
ਓਕੇ, ਅੱਜ ਪਤਾ ਅੱਜ ਹੈ ਕੀ ਹੈ ਗੁਰਦੁਆਰਾ ਸਾਹਿਬ ਦੇ? ਕੀ ਹੈ?
ਸ਼੍ਰੀ ਗੁਰੂ ਛੇਵੀਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ।
ਪ੍ਰਕਾਸ਼ ਪੁਰਬ ਹੈ।
ਹਾਂਜੀ।
ਠੀਕ ਹੈ, ਸੇਵਾ ਵੀ ਕਰਦੇ ਹੁੰਦੇ ਗੁਰਦੁਆਰੇ ਜਾ ਕੇ?
ਹਾਂਜੀ।
ਕੋਈ ਸ਼ਬਦ ਆਉਂਦਾ ਤੁਹਾਨੂੰ?
ਨਹੀਂ ਜੀ।
ਓਕੇ, ਬੋਲੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਨਾਂ ਹੈ?
ਅੰਜਨਪ੍ਰੀਤ ਕੌਰ।
ਓਕੇ, ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ ਹੁੰਦੇ ਆ ਕੇ?
ਹਾਂਜੀ।
ਓਕੇ, ਸੋ ਅੱਜ ਵੀ ਸੇਵਾ ਕੀਤੀ ਹੈ?
ਹਾਂਜੀ।
ਓਕੇ, ਕਿੱਥੋਂ ਆਏ ਤੁਸੀਂ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ। ਤੁਹਾਨੂੰ ਕੋਈ ਸ਼ਬਦ ਆਉਂਦਾ?
ਹਾਂਜੀ।
ਸੁਣਾ ਦਿਓ।
ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਪੁਰਬ ਹੈ, ਪਤਾ ਕਿਹਨਾਂ ਦਾ ਪ੍ਰਕਾਸ਼ ਪੁਰਬ ਹੈ?
ਹਾਂਜੀ, ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ।
ਓਕੇ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਹਰਮਨਜੋਤ ਕੌਰ।
ਓਕੇ, ਗੁਰਦੁਆਰਾ ਸਾਹਿਬ ਦੇ ਵਿੱਚ ਪਤਾ ਤੁਹਾਨੂੰ ਕੀ ਸੀ ਅੱਜ?
ਹਾਂਜੀ, ਅੱਜ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸੀ।
ਓਕੇ, ਅੱਜ ਇੱਕ ਹੋਰ ਵੀ ਪ੍ਰਕਾਸ਼ ਪੁਰਬ ਹੈ, ਇੱਕ ਹੋਰ ਵੀ ਜਨਮ ਦਿਹਾੜਾ, ਉਹ ਪਤਾ ਕਿਹਨਾਂ ਦਾ?
ਅੱਜ ਭਗਤ ਕਬੀਰ ਜੀ ਦਾ ਜਨਮ ਦਿਹਾੜਾ ਵੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ, ਫਤਿਹ ਜੀ, ਫਤਿਹ।
ਸੋ ਅੱਜ ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਾਹਿਬ ਜੀ ਦਾ ਜਨਮ ਦਿਹਾੜਾ ਬੜੀ ਧੂਮ ਧਾਮ ਦੇ ਨਾਲ ਮਨਾਇਆ ਗਿਆ। ਸੋ ਛਬੀਲਾਂ ਵੀ ਲਗਾਈਆਂ ਗਈਆਂ, ਲੰਗਰ ਵੀ ਲਗਾਏ ਗਏ ਆ, ਕੀ ਕਹੋਗੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਹਰਗੋਬਿੰਦਗੜ੍ਹ ਸਾਹਿਬ ਜਿੱਥੇ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਮਨਾਇਆ ਜਾ ਰਿਹਾ ਮਹਾਰਾਜ ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ, ਅੱਜ ਨਿੱਕਾ ਜਿਹਾ ਉਪਰਾਲਾ ਮਹਾਰਾਜ ਨੇ ਬਖਸ਼ਿਆ ਸੰਗਤਾਂ ਨੂੰ, ਸਾਰੀ ਪ੍ਰਬੰਧਕ ਕਮੇਟੀ ਨੂੰ, ਤੇ ਅੰਮ੍ਰਿਤ ਸੰਚਾਰ ਵੀ ਹੋਇਆ ਇੱਥੇ। ਬਹੁਤ ਬੜੀ ਖੁਸ਼ੀ ਦੀ ਗੱਲ ਹੈ, ਬਹੁਤ ਵੱਡੀ ਗਿਣਤੀ ਵਿੱਚ ਪ੍ਰਾਣੀਆਂ ਨੇ ਅੰਮ੍ਰਿਤ ਸੰਚਾਰ ਕੀਤਾ, ਗੁਰੂ ਦੇ ਜਹਾਜ਼ੇ ਚੜ੍ਹੇ ਆ, ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਤੇ ਅੰਮ੍ਰਿਤ ਬਹੁਤ ਤੁੱਠ ਕੇ ਹੀ ਮਿਲਦਾ ਹੈ, ਕੋਈ ਆਪਣੀ ਹਿੰਮਤ ਹੌਸਲੇ ਨਾਲ ਨਹੀਂ ਮਿਲਦਾ। ਜਦੋਂ ਗੁਰੂ ਸਾਹਿਬ ਖੁਸ਼ ਹੁੰਦੇ ਆ ਤਾਂ ਮਹਾਰਾਜ ਬੰਦੇ ਦਾ ਮਨ ਬਣਦਾ ਤੇ ਬੰਦਾ ਅੰਮ੍ਰਿਤ ਛਕਦਾ ਤੇ ਉਹਦੇ ਕਰਮਾਂ ਵਿੱਚ ਉਹਨੂੰ ਮਹਾਰਾਜ ਦਰਗਾਹੀ ਦਾਤਾਂ ਮਿਲਦੀਆਂ ਇਹ। ਤੇ ਇਹ ਕਿਸੇ ਰਾਜੇ ਮਹਾਰਾਜਿਆਂ ਤੋਂ ਵੀ ਵੱਧ ਕੇ ਹੁੰਦਾ ਕਿ ਜਿਹੜਾ ਨਾਮ ਦੇ ਵਿੱਚ ਆਨੰਦ ਹੈ, ਉਹ ਕੋਈ ਰਾਜੇ ਮਹਾਰਾਜਿਆਂ ਕੋਲ ਵੀ ਆਨੰਦ ਨਹੀਂ ਹੈਗਾ। ਤੇ ਸਾਰੀਆਂ ਸੰਗਤਾਂ ਨੂੰ ਬਹੁਤ ਵਧਾਈ ਦਿੰਦੇ ਆ ਤੇ ਅੰਮ੍ਰਿਤ ਵੇਲਾ ਸਮਝੋ, ਸੰਭਾਲੋ, ਅੰਮ੍ਰਿਤ ਛਕੋ, ਸਿੰਘ ਸਜੋ, ਨਾਮ ਬਾਣੀ ਦੇ ਨਾਲ ਜਪੋ, ਨਾਮ ਬਾਣੀ ਦੇ ਨਾਲ ਜੁੜੋ। ਬਹੁਤ ਬੜੇ 3 ਰੋਜ਼ ਤੋਂ ਮਹਾਰਾਜ ਅਖੰਡ ਪਾਠ ਸਾਹਿਬ ਆਰੰਭ ਹੋਏ ਵੇ ਤੇ ਅੱਜ ਕੀਰਤਨ ਦਰਬਾਰ ਹੋਇਆ ਹਜ਼ੂਰੀ ਰਾਗੀ ਦਰਬਾਰ ਸਾਹਿਬ।
ਭਾਈ ਸਿਮਨਦੀਪ ਸਿੰਘ ਜੀ ਨੇ ਆਪਣਾ ਕੀਰਤਨ ਕਰਿਆ ਅਤੇ ਹੋਰ ਰਾਗੀ ਢਾਡੀ ਜਥਿਆਂ ਨੇ ਬਹੁਤ ਬੜੇ ਪੱਧਰ 'ਤੇ ਕੀਰਤਨ ਦਰਬਾਰ ਹੋਏ, ਗੁਰੂ ਦਾ ਜਸ ਹੋਇਆ ਅਤੇ ਸਾਰਿਆਂ ਦਾ ਸ਼ੁਕਰਾਨਾ ਕਰਦੇ ਆ ਸੰਗਤਾਂ ਦਾ, ਜਿੰਨੀਆਂ ਵੀ ਸੰਗਤਾਂ ਆਈਆਂ ਸਾਰਿਆਂ ਨੂੰ ਜੀਓ ਆਇਆਂ ਨੂੰ ਅਤੇ ਸਾਰਿਆਂ ਦਾ ਸ਼ੁਕਰਾਨਾ। ਅੰਮ੍ਰਿਤ ਵੇਲੇ ਤੋਂ ਬਹੁਤ ਪਦਾਰਥਾਂ ਦੇ ਲੰਗਰ ਹੋਏ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਸਾਡੀ ਤਾਂ ਕੋਈ ਔਕਾਤ ਨਹੀਂ, ਗੁਰੂ ਸਾਹਿਬ ਸਾਰੀਆਂ ਸੰਗਤਾਂ ਦੇ ਸਿਰ 'ਤੇ ਹੱਥ ਰੱਖ ਕੇ ਸੇਵਾ ਲੈ ਰਹੇ ਹੈ ਅਤੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਧੀਮਾਨ ਚੈਨਲ ਨੂੰ ਵੀ ਮਹਾਰਾਜ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।